ਤਸਵੀਰਾਂ ਹੁਸ਼ਿਆਰਪੁਰ ਚ ਸੇਤੀ ਪਾਗ ਵੱਲੋਂ ਮੁਹੱਲਾ ਮਾਡਲ ਟਾਊਨ ਦੀਆਂ ਨੇ ਜਿੱਥੇ ਫੂਡ ਸਟਰੀਟ ਮਾਰਕੀਟ ਚ ਪਹੁੰਚੇ ਰੇੜੀ ਵਾਲਿਆਂ ਦੀ ਚੈਕਿੰਗ ਕੀਤੀ ਗਈ ਹੈ ਤੇ ਖਰਾਬ ਸਮਾਨ ਨੂੰ ਨਸ਼ਟ ਕਰਵਾਇਆ ਗਿਆ ਇਸ ਮੌਕੇ ਜ਼ਿਲ੍ਹਾ ਸੇਤ ਅਫਸਰ ਵੱਲੋਂ ਰੇੜੀ ਵਾਲਿਆਂ ਦੇ ਜਿੱਥੇ ਫੂਡ ਲਾਇਸੈਂਸ ਚੈੱਕ ਕੀਤੇ ਨੇ ਉੱਥੇ ਹੀ ਪੰਜਾਬ ਸਰਕਾਰ ਤੇ ਸੇਤੀ ਪਾਗ ਵੱਲੋਂ ਸ਼ੁਰੂ ਕੀਤੇ ਗਏ ਮਿਸ਼ਨ ਤੰਦਰੁਸਤ ਪੰਜਾਬ ਨੂੰ ਨਿਪੇੜੇ ਚਾੜਨ ਲਈ ਸਰਕਾਰੀ ਹਦਾਇਤਾਂ ਦੀ ਇਨ ਬਿਨ ਪਾਲਣਾ ਕਰਨ ਦੀ ਵੀ ਪ੍ਰੇਰਣਾ ਦਿੰਦੀ ਹੈ ਦਾ ਉਪਰਾਲਾ ਆਇਆ ਹੈ ਸਿਹਤਮੰਦ ਪੰਜਾਬ ਪੂਰੇ ਤਹਿਤ ਪੰਜਾਬ ਨੇ ਸਾਰੇ ਜ਼ਿਲ੍ਹਿਆਂ 'ਚ ਇੱਕ ਮੁਹਿੰਮ ਚਲਾਈ ਹੋਈ ਹੈ ਕਿ ਜਿਸ ਵਿੱਚ ਲੋਕਾਂ ਨੂੰ ਕੁਆਲਟੀ ਦਾ ਫੂਡ ਮਿਲੇ ਔਰ ਨਾਲ ਹੀ ਜਿਹੜੀ ਹੈ ਹਾਈਜਨ ਦੇ ਨਾਲ ਕੰਪਰੋਮਾਈਜ਼ ਨਾ ਹੋਏ ਪੂਰੇ ਤਹਿਤ ਸਾਨੂੰ ਸਾਡੇ ਕਮਿਸ਼ਨਰ ਸਾਹਿਬ ਮਾਨਯੋਗ ਕਮਿਸ਼ਨਰ ਸਾਹਿਬ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਅਤੇ ਮੌਜੂਦਾ ਐਮਐਲਏ ਸਾਹਿਬ ਸਾਰਿਆਂ ਨੇ ਹਦਾਇਤਾਂ ਸਖਤ ਜ਼ਾਇਸਤਾ ਔਰ ਨਿਰਦੇਸ਼ ਦਿੱਤੇ ਹੋਏ ਆ ਕਿ ਤੁਸੀਂ ਜਗਾ ਜਗਾ ਜਾ ਕੇ ਤਿੰਨੇ ਸੈਕਟਰ ਹੁਸ਼ਿਆਰਪੁਰ ਚਾਹੇ ਉਹ ਦਸੂਆ ਮਕੇਰੀਆਂ ਹੋਣ ਚਾਹੇ ਗਡਸ਼ੰਕਰ ਔਰ ਚਾਹੇ ਹੁਸ਼ਿਆਰਪੁਰ ਸਿਟੀ ਹੋਵੇ ਉੱਥੇ ਜਾ ਕੇ ਛਾਪੇਮਾਰੀ ਕਰੋ ਤਾਂ ਕਿ ਲੋਕਾਂ ਦੀ ਸਿਹਤ ਨਾਲ ਖਲਵਾੜ ਨਾ ਆਏ ਇਸ ਤਹਿ ਤਹੀ ਹਰ ਰੋਜ਼ ਕਿਤੇ ਨਾ ਕਿਤੇ ਜਾ ਕੇ ਹਰ ਸੈਕਟਰ ਦੇ ਵਿੱਚ ਜਾ ਰਹੇ ਆਂ ਉnde ਫਾਸਟ ਫੂਡ ਦੀ ਰੇਡੀਆਂ ਖਾਸ ਕਰ ਜਿੱਥੇ ਬੰਦਾ ਵਿਆ ਜਾਂ ਉਹਨਾਂ ਦੇ ਘਰਾਂ ਵਿੱਚ ਜਿੱਥੇ ਸਮਾਨ ਸਾਰਾ ਤਿਆਰ ਹੁੰਦਾ ਆ ਉੱਥੇ ਵੀ ਜਾ ਕੇ ਜੇ ਜਗ੍ਹਾ ਜਗ੍ਹਾ ਛਾਪੇਮਾਰੀ ਕਰ ਰਹੇ ਆਂ ਔਰ ਕਈ ਜਗ੍ਹਾ ਤੇ ਜਿੱਥੇ ਸਾਨੂੰ ਸੰਤੁਸ਼ਟੀ ਮਿਲੀ ਹੈ ਲੇਕਿਨ ਕਈ ਜਗ੍ਹਾ ਤੇ ਸਾਨੂੰ ਹਾਈਜਨ ਕੰਡੀਸ਼ਨ ਦਾ ਬੜਾ ਮਾੜਾ ਹਾਲ ਦਿਖਿਆ ਆ ਜਿਹੜੇ ਕਿ ਇਹ ਉਜਾਗਰ ਵੀ ਕਰ ਰਹੇ ਆ ਉਹਨਾਂ ਦੇ ਅਸੀਂ ਉਹਨਾਂ ਨੂੰ ਚਲਾਨ ਵੀ ਕਟੇ ਆ ਉਹਨਾਂ ਨੂੰ ਨੋਟਿਸ ਵੀ ਦਿੱਤਾ ਹੈ ਇੰਪਰੂਵਮੈਂਟ ਨੋਟਿਸ ਜਿਹਦੇ ਬਾਰੇ ਅਸੀਂ ਦੁਬਾਰਾ ਉਹਨਾਂ ਨੂੰ ਮਿਲਾਂਗੇ ਔਰ ਉਹਨਾਂ ਦੇ ਦੁਬਾਰਾ ਚੈਕਿੰਗ ਕਰਾਂਗੇ ਔਰ ਉਹਨਾਂ ਦੇ ਕਈ ਜਿਨ੍ਹਾਂ ਤੇ ਅਸੀਂ ਸੈਂਪਲ ਲਿੱਤੇ ਆ ਉਹ ਲੈਬਾਰਟਰੀ ਚ ਭੇਜ ਦਿੱਤੇ ਗਏ ਆ ਔਰ ਉਹਦੇ ਸਾਹਮਣ ਵਾਲੀ ਸਹੀ ਕਾਰਵਾਈ ਹੈ ਬੰਦੀ ਕਾਰਵਾਈ ਉਹਨਾਂ ਦੇ ਅਗੇਂਸਟ ਕਰਾਂਗੇ ਡਾਕਟਰ ਸਾਹਿਬ ਪਿੱਛੇ ਜਿਹੇ ਮੋਮੋਸ ਨੂੰ ਲੈ ਕੇ ਪੰਜਾਬ ਭਰ ਦੇ ਵਿੱਚ ਬਹੁਤ ਰੋਲਾ ਰਿਆ ਰੋਲਾ ਪਿਆ ਕਿ ਮੋਮੋਸ ਦੇ ਵਿੱਚ ਜਿਹੜਾ ਉਹ ਲੋਕਾਂ ਨੂੰ ਗਲਤ ਸਰਵ ਕੀਤਾ ਜਾ ਰਿਹਾ ਕਿ ਹੁਸ਼ਿਆਰਪੁਰ ਤੋਂ ਇਸ ਦਾ ਨਹੀਂ ਕੋਈ ਇਸ ਤਰ੍ਹਾਂ ਦਾ ਮਾਮਲਾ ਹੈ ਹੁਸ਼ਿਆਰਪੁਰ 'ਚ ਜਿੰਨੀ ਵੀ ਜਗ੍ਹਾ ਅਸੀਂ ਦੇਖਿਆ ਮੋਸਟ ਆਫ ði ਟਾਈਮ ਸਾਨੂੰ ਮਟੀਰੀਅਲ ਦੇ ਠੀਕ ਹੀ ਲੱਗਾ ਆ ਲੇਕਿਨ ਉਹਨਾਂ ਦੇ ਵੱਲੋਂ ਜਿਹੜੀ ਹਾਈਜਨ ਕੰਡੀਸ਼ਨਜ਼ ਆ ਉਹ ਨਹੀਂ ਮੇਨਟੇਨ ਕੀਤੇ ਜਾ ਰਹੇ ਆ ਇਹਨਾਂ ਬਾਰੇ ਅਸੀਂ ਇਹਨਾਂ ਨੂੰ ਜਿੰਨੇ ਸਟ੍ਰੀਟ ਫੂਡ ਹੈਗੇ ਵੈਂਡਰਜ਼ ਇਹਨਾਂ ਨੂੰ ਅਸੀਂ ਦੋ ਵਾਰੀ ਟ੍ਰ ਜਿਹੜੇ ਚ ਉਹਨਾਂ ਨੂੰ ਇੱਕ ਤੇ ਰਜਿਸਟ੍ਰੇਸ਼ਨ ਲਾਇਸੈਂਸ ਬਾਰੇ ਵੀ ਸਮਝਾਇਆ ਸੀ ਔਰ ਦੂਸਰਾ ਜਿਹੜਾ ਹਾਈਜਨ ਕੰਡੀਸ਼ਨ ਬਾਰੇ ਵੀ ਸਮਝਾਇਆ ਸੀ ਲੇਕਿਨ ਜਿੰਨੂੰ ਕਹਿੰਦੇ ਨੇ ਕਿ ਇਹਨਾਂ ਨੂੰ ਬਾਰ-ਬਾਰ ਬਾਰ-ਬਾਰ ਸਮਝਾਣਾ ਪੈਣਾ ਹੈ ਉਹ ਸਾਡੀ ਜ਼ਿੰਮੇਵਾਰੀ ਵੀ ਹੈ ਔਰ ਅਸੀਂ ਇਹ ਉਪਰਾਲੇ ਵਿੱਚ ਲੱਗੇ ਰਵਾਂਗੇ ਲਗਾਤਾਰ ਸਿਹਤ ਪ੍ਰੋਗਰਾਮ ਵੱਲੋਂ ਮਿਸ਼ਨ ਤੰਦਰੁਸਤ ਪੰਜਾਬ ਤਹਿਤ ਜਿਵੇਂ ਤੁਸੀਂ ਅਕਸਰ ਟ੍ਰੇਨਿੰਗ ਕੀਤੀ ਵੀ ਜਾਂਦੀ ਹੈ ਅਕਸਰ ਮੀਡੀਆ ਦੇ ਵਿੱਚ ਵੀ ਤੁਸੀਂ ਆ ਕੇ ਇਹਨਾਂ ਨੂੰ ਅਵੇਅਰ ਕਰਦੇ ਹੋ ਬਾਰ-ਬਾਰ ਅਵੇਅਰ ਕਰਦੇ ਹੋ ਕਿ ਸਿਰ ਤੇ ਕੈਪ ਜਾਂ ਹੱਥਾਂ ਦੇ ਵਿੱਚ ਗਲਵਜ਼ ਪਾ ਕੇ ਰੱਖਿਆ ਜਾਣ ਪਰ ਬਾਅਦ ਵੀ ਇਸ ਦੇ ਬਾਰ-ਬਾਰ ਅਵੇਅਰ ਕਰਨ ਦੇ ਬਾਵ ਦੇਖੋ ਇਸਰਾ ਹੈ ਕਿ ਪਹਿਲੇ ਸਾਡਾ ਜਿਹੜਾ ਫੂਡ ਸੇਫਟੀ ਨਿਯਮ ਹੈ ਇਹ ਕਹਿੰਦਾ ਹੈ ਕਿ ਉਹਨਾਂ ਨੂੰ ਸਮਝਾਇਆ ਜਾਵੇ ਔਰ ਜੇ ਸਮਝਾਉਣ ਦੇ باوجود ਵੀ ਨਹੀਂ ਉਹ ਸਮਝਦੇ ਤੇ ਫਿਰ ਇਹਨਾਂ ਦੇ ਅਗੇਂਸਟ ਅਸੀਂ مجبور ਹੋਵਾਂਗੇ ਕਿ ਸਾਨੂੰ ਸਖਤ ਤੋਂ ਸਖਤ ਕਾਰਵਾਈ ਕਰਨੀ ਪੈ ਸਕਦੀ ਹੈ